अंदर से माल लेकर थैले में डाल के दे दिया। मैं घर पे जाके देखा तो जल ही नहीं रहा।
थाने में कंप्लेन कर जा।
थाने में कंप्लेन करेगा?
हाँ तो जाकर कर दे, कर दो।
तू तो चूतिया बोल रहा है कि मेरा माल ही नहीं है।
नहीं है, मैं तो नहीं है।
हाँ, तो क्या कंप्लेन कर रहा है? क्या कंप्लेन कर रहा है?
चलो हैं गाली दे रहा है। Totally A to Z ਬਈ, ਜਿਹੜੀ ਚੀਜ਼ ਤੁਹਾਨੂੰ ਇਲੈਕਟ੍ਰਿਕ ਦੀ ਚਾਹੀਦੀ ਆ ਉਹ ਇੱਥੇ ਅਵੇਲੇਬਲ ਹੈਗੀ ਆ। ਤੁਹਾਨੂੰ ਹਰ ਇੱਕ ਚੀਜ਼ ਇੱਥੇ ਮਿਲ ਜੂ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਨਵੇਂ ਦਿਨ ਤੇ ਨਵੀਂ ਵੀਡੀਓ ਦੇ ਵਿੱਚ। ਆਪਾਂ ਦੋਸਤੋ ਬਰਨਾਲੇ ਤੋਂ ਦਿੱਲੀ ਸਰਾਏ ਰੋਹਿਲਾ ਆਏ ਸੀਗੇ ਟ੍ਰੇਨ ਤੇ, ਤੇ ਲੰਬੇ ਸਫ਼ਰ ਤੋਂ ਬਾਅਦ ਬਈ ਹੁਣ ਆਪਾਂ ਆਏ ਆਂਗੇ ਲਾਜਪਤ ਰਾਏ ਮਾਰਕੀਟ। ਇਹ ਓਲਡ ਮਾਰਕੀਟ ਹੈ, ਇਹ ਸਾਰੀ ਇਲੈਕਟ੍ਰੋਨਿਕ ਮਾਰਕੀਟ ਹੈ। ਇਹਦੇ ਵਿੱਚ ਤੁਹਾਨੂੰ ਦਿਖਾਵਾਂਗੇ ਇਲੈਕਟ੍ਰੋਨਿਕ ਦਾ ਕੀ ਕੀ ਸਮਾਨ ਮਿਲਦਾ। ਬਾਕੀ ਬਈ ਸਮਾਨ ਇੱਥੇ ਸਸਤਾ ਵੀ ਮਿਲਦਾ, ਕੀ ਇੱਥੇ ਮਹਿੰਗਾ ਮਿਲਦਾ, ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ। ਥੋੜ੍ਹਾ ਸਕੈਮ ਵਾਲਾ ਵੀ ਕੰਮ ਬਹੁਤ ਜ਼ਿਆਦਾ ਹੈ ਵੀਰੇ ਇੱਥੇ ਦਿੱਲੀ ਦੇ ਵਿੱਚ, ਬਚ ਕੇ ਰਹੋ। ਬਾਕੀ ਤੁਹਾਨੂੰ ਦਿਖਾਉਣੇ ਆ ਇਹਦੇ ਵਿੱਚ ਕੀ ਕੀ ਕੁਛ ਹੈ।
ਲਾਜਪਤ ਰਾਏ ਮਾਰਕੀਟ ਹੈ ਜਿਹੜੀ ਇਲੈਕਟ੍ਰੋਨਿਕ ਮਾਰਕੀਟ, ਉਹ ਲਾਲ ਕਿਲ੍ਹੇ ਦੇ ਬਿਲਕੁਲ ਨਾਲ ਹੀ ਆ।
ਲੋ ਜੀ ਦੋਸਤੋ, ਇਹ ਦਿੱਲੀ ਆਹ ਦੇਖੋ ਬਈ, ਦਿੱਲੀ 'ਚ ਆਪਣੇ ਇਹ ਮੰਦਰ ਨੇ। ਤੇ ਇਧਰ ਮਾਰਕੀਟ ਰਹਿ ਗਈ ਬਈ, ਉੱਤੇ ਤੇਰੇ ਗਲੀ ਵੀ ਮੁੜਦੀ ਆ ਹਨਾ। ਆਹ ਮਾਰਕੀਟ ਵੀ ਦੇਖ ਕੇ ਆਏ, ਓਲਡ ਲਾਜਪਤ ਰਾਏ ਮਾਰਕੀਟ ਆ। ਓਕੇ ਠੀਕ ਆ। ਆਹ ਸਾਰਾ ਇੱਥੇ ਇਲੈਕਟ੍ਰੋਨਿਕ ਦਾ ਸਮਾਨ ਆ ਜੀ। ਓਲਡ ਲਾਜਪਤ ਰਾਏ ਮਾਰਕੀਟ, ਹਾਂ ਇਹ ਆ। ਇਹਦੀ ਵੀਡੀਓ ਕਾਫੀ ਮਸ਼ਹੂਰ ਹੁੰਦੀਆਂ ਨੇ। ਤੇ ਪ੍ਰਾਚੀਨ ਸ਼੍ਰੀ ਗੌਰੀ ਸ਼ੰਕਰ ਮੰਦਰ ਤੇ ਉਹ ਅੱਗੇ ਬਈ ਜਿਹੜਾ ਦੇਖ ਸਕਦੇ ਹੋ ਤੁਸੀਂ, ਅੱਗੇ ਤੁਹਾਨੂੰ ਦਿਖਾਉਣੇ ਆਗੇ ਗੁਰਦੁਆਰਾ ਸਾਹਿਬ। ਆਬਾ ਗੋਰਾ ਗੋਰੀ ਗੋਰਾ ਸ਼ੋਰੀ ਆ ਦਿੱਲੀ ਚਾਟ ਬਾਈ, ਮਾਰਕੀਟ ਹੀ ਬਾਈ, ਮਾਰਕੀਟ ਆ ਇੱਧਰ ਹਨਾ। ਕਿੰਨੀ ਕੁ ਦੂਰ ਹੈਗਾ ਜੀ ਗੁਰਦੁਆਰਾ ਸਾਹਿਬ? ਨੇੜੇ ਹੈ ਜੀ।
ਇੱਕ ਤੁਹਾਨੂੰ ਹੋਰ ਦੱਸ ਦਈਏ, ਇੱਥੇ ਜਦੋਂ ਵੀ ਤੁਸੀਂ ਆਓ ਨਾ, ਇੱਥੇ ਥੋੜ੍ਹਾ ਆਪਣੇ ਸਮਾਨ ਦਾ ਜ਼ਰੂਰ ਖਿਆਲ ਰੱਖਿਓ, ਕਿਉਂਕਿ ਇਹ ਨਹੀਂ ਪਤਾ ਤੁਹਾਡਾ ਸਮਾਨ ਇੱਥੇ ਕਦੋਂ ਚੋਰੀ ਹੋ ਜੇ।
ਦਰੀਬ ਕਲਾਂ, ਦਰੀਬਾ ਕਲਾਂ। ਲਓ ਜੀ, ਹੁਣ ਥੋੜਾ ਜਿਹਾ ਬਾਹਰੋਂ ਵੀ ਦਿਖਾ ਦਈਏ ਨਾ।
ਦਿੱਲੀ ਦੇ ਤੁਸੀਂ ਜਿਹੜੇ ਮਰਜ਼ੀ ਕੋਨੇ 'ਚ ਵਗ ਜਾਓ, ਤੁਹਾਨੂੰ ਠੱਗਣ ਵਾਲੇ ਤਾਂ ਲੋਕ ਇੰਨੇ ਬੈਠੇ ਨੇ ਨਾ, ਤੁਸੀਂ ਸੋਚ ਵੀ ਨਹੀਂ ਸਕਦੇ। ਆਹ ਹੁਣੀ ਇੱਥੇ 4-5 ਜਣੇ ਮਿਲੇ, ਉਹਨਾਂ ਕੋਲ ਐਪਲ ਦੀ ਵਾਚ ਕਿੰਨੇ ਦੀ ਹੈ, ਰੇਟ ਪੁੱਛਿਆ ਜਦੋਂ, ਕਹਿੰਦੇ ਜੀ ਇਹ ਤਾਂ 45,000 ਦੀ ਹੈ। ਕਿੰਨੇ 'ਚ ਦਿਓਗੇ? 15,000 'ਚ। ਨਹੀਂ ਲੈਣੀ ਜੀ ਅਸੀਂ ਤਾਂ, ਜਵਾਬ ਦਿੱਤਾ ਸੀ ਅਤੇ ਖਹਿੜਾ ਨਹੀਂ ਛੱਡਿਆ ਉਹਨਾਂ ਨੇ। ਫਿਰ ਸਾਨੂੰ ਆ ਗਏ ਪਿੱਛੇ, ਕਿੰਨੇ ਦਓਗੇ ਤੁਸੀਂ? 10,000 'ਚ ਆ ਗਿਆ, 10 'ਚੋਂ 5,000 'ਤੇ ਆ ਗਿਆ, 5,000 ਤੋਂ 800 'ਤੇ, 800 ਤੋਂ 500 'ਤੇ ਆ ਗਿਆ। ਤੁਸੀਂ ਇਹ ਦੇਖ ਲਓ ਵੀ ਕਿੱਡੀ ਧੋਖੇਧੜੀ ਵਾਲੀ, 45,000 ਦੀ ਚੀਜ਼ ਬੰਦਾ 500 'ਤੇ ਆ ਗਿਆ।
ਹਾਈ।
ਇਹੋ ਜਿਹੇ ਨੇ ਇੱਥੋਂ ਦੇ ਲੋਕ, ਤੁਸੀਂ ਬਚ ਕੇ ਰਹੋ, ਇਹ ਚੀਜ਼ਾਂ ਕਦੇ ਵਾਸਤੇ ਨਾ ਖਰੀਦਿਓ ਇੱਥੋਂ, ਇਲੈਕਟ੍ਰੋਨਿਕ ਜਿਹੜੀ ਜ਼ਿਆਦਾਤਰ ਹੈਗੀ। ਹਾਂ, ਜਿਹੜੀਆਂ ਦੁਕਾਨਾਂ ਹੈਗੀਆਂ ਨੇ ਉੱਥੋਂ ਵੀ ਥੋੜ੍ਹਾ ਦੇਖ ਕੇ, ਉਹਦੇ ਵਿੱਚ ਵੀ ਤੁਸੀਂ ਵੀਡੀਓ ਦੇ ਸ਼ੁਰੂ ਤੋਂ ਦੇਖ ਹੀ ਲਿਆ ਨਾ, ਸਕੈਮ ਹੋਇਆ ਬੰਦੇ ਨਾਲ।
ਨਾ ਯਾਰ, ਐ ਨਾ ਕਹਿ, ਇਹ ਕੰਮ ਕੀ ਕਰਦਾ ਹੈ, ਗਾਲੀ ਦੇ ਰਿਹਾ ਹੈ ਭੈਣ ਦਾ ਪਿਓ ਪੁੱਤ ਲੜ ਪਿਓ। ਹੋਰ ਇਹ ਨਹੀਂ, ਇਹ ਪੈਸੇ ਭਾਸ਼ਾ ਵਰਤਣੀ ਇੱਥੇ ਹੈ। ਇਹ ਆ ਗਿਆ ਜੀ ਗੁਰਦੁਆਰਾ ਸ਼ੀਸ਼ਗੰਜ ਸਾਹਿਬ, ਜਿੱਥੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾ ਸ਼ੀਸ਼ ਦਾ ਬਲੀਦਾਨ ਦਿੱਤਾ ਸੀ ਜੀ ਜਿੱਥੇ। ਇਹ ਆ ਹੈ ਬਾਈ ਸੈਲਫੀ ਸਟਿੱਕ, ਕੀ ਸਮਾਨ ਲੈਣਾ ਦੇਖ, ਆਹ ਬੋਤਲਾਂ ਬਾਈ ਤੇ
ਜਿਹੜੀ ਲਾਜਪਤ ਰਾਏ ਮਾਰਕੀਟ ਹੈਗੀ, ਇਹ ਜ਼ਿਆਦਾਤਰ LED ਚੀਜ਼ਾਂ ਵਾਸਤੇ ਜ਼ਿਆਦਾ ਮਸ਼ਹੂਰ ਹੈਗੀ।
ਮਿਕਸੀ ਰਿਪੇਅਰਿੰਗ
ਉਹਦੇ 'ਚ ਬੱਲਬ ਆ ਗਏ, ਟਿਊਬਾਂ ਆ ਗਈਆਂ, ਲੜੀਆਂ ਆ ਗਈਆਂ, ਡੈਕੋਰੇਸ਼ਨ ਵਾਸਤੇ, ਆਪਾਂ ਕਮਰੇ ਵਿੱਚ ਸਜਾਵਟ ਵਾਸਤੇ ਜਿਹੜੀ ਵੀ ਚੀਜ਼ ਆਪਾਂ ਲਾਉਂਦੇ ਹਾਂ, ਉਹ ਇੱਥੇ ਹਰ ਇੱਕ ਚੀਜ਼ ਅਵੇਲੇਬਲ ਹੈਗੀ ਆ, ਤੁਹਾਨੂੰ ਮਿਲ ਜੂਗੀ।
ਹੈ।
ਬਾਕੀ ਹੋਰ ਕੀ ਕੀ ਸਮਾਨ ਮਿਲਦਾ, ਉਹ ਵੀ ਆਪਾਂ ਤੁਹਾਨੂੰ ਅੱਗੇ ਵੀਡੀਓ ਦੇ ਵਿੱਚ ਦਿਖਾਉਣੇ ਹੈਗੇ। ਅੱਗੇ ਚੱਲ ਕੇ ਆਪਾਂ ਸਾਰਾ ਬਾਜ਼ਾਰ ਦੇਖਦੇ ਹਾਂ ਕੀ ਕੀ ਕੁਛ ਮਿਲਦਾ ਇੱਥੇ।
ਆਹ ਤਾਂ ਏਸੀ ਵਾਲੇ ਨੇ ਬਾਈ। ਆ ਇਧਰ ਓਏ ਹੁਣ ਨਾ ਫਿਰ ਇਹ ਆ ਬਾਬੇ ਹਨਾ, ਆ ਜਾ ਪਾਣੀ ਪੂਰੀ ਆਪਾਂ ਹੀ ਫਿਰ ਐ ਹੋ ਜਾ ਹੈ।
ਕਲੋ ਡਰਿੰਕ।
ਕਲੋਨ ਡਰਿੰਕ ਤਾਂ ਕੀ ਕਰਨੀ ਆ, ਇੱਥੇ ਨੇ ਬੋਲਦੇ ਆ, ਇੱਥੇ ਵੀ ਨੇ ਲੋਡ ਕਰਦੇ ਨੇ। ਹੋਰ ਬੱਬੂ ਮਿਸਤਰੀ ਇੱਥੇ ਆ
ਉਹ ਬੱਚਾ ਓਏ, ਉਹ ਬੱਚਾ
ਹੈ, ਪੁੱਛਦੇ ਆ
ਕਿਉਂ ਬਾਈ ਦੋਸਤ?
ਕਿਤਨੇ ਦਾ ਬਾਈ?
ਹੂੰ
ਤੂੰ ਕੀ ਕਿਹੜੀ ਕੰਪਨੀ ਦਾ ਇਹ?
ਸਮਾਰਟ ਦਾ ਪਾਈ ਕਿ ਨਹੀਂਗਾ?
ਨਾਰਮਲ ਹੀ ਹੈ। 130।
ਫਿਰ ਕੀ ਹੁਣ ਪੰਜਾਬ ਚ ਮਿਲੀ ਜਾਂਦਾ।
ਆ ਕਿੰਨੇ ਦੀ ਆ ਉਹ ਚੱਕੀ ਛੱਟ ਆ ਉੱਪਰ ਉਹ ਸਾਹਮਣੇ। ਹਾਂ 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 ਹਾਂ, ਇਹ ਕਿਤਨੇ ਦਾ?
ਬੜਾ ਮਹਿੰਗਾ ਹੁੰਦਾ ਇਹ ਤਾਂ, ਆਪਾਂ ਨੂੰ ਦੁਕਾਨ ਵਾਲਾ ਰੇਟ ਹੀ ਲਾਈ ਜਾਂਦਾ। ਚੱਲ ਕੋਈ ਨਹੀਂ ਫਿਰ।
ਇਹ ਵੀ ਥੋੜ੍ਹਾ ਜਿਹਾ ਜ਼ਿਆਦਾ ਚੱਕਰ ਆ ਵੀ ਜਿਹੜੀ ਜਿਵੇਂ ਛੋਟੀਆਂ ਦੁਕਾਨਾਂ ਨੇ, ਇਸ ਦੁਕਾਨਾਂ 'ਤੇ ਸਮਾਨ ਮਿਲਦਾ ਤੁਹਾਨੂੰ। ਇਹ ਦੇਖ ਲਓ ਕਿੰਨਾ ਮਹਿੰਗਾ ਆਪਾਂ ਨੂੰ ਲਾ ਰਿਹਾ। ਉਹੀ ਆਪਾਂ ਨੂੰ ਪਿੰਡਾਂ ਸ਼ਹਿਰਾਂ ਦੇ ਵਿੱਚ ਆਮ ਮਿਲ ਜਾਂਦਾ ਇੰਨੇ ਕੁ ਰੇਟ ਦਾ, ਪਰ ਚੀਜ਼ ਵਧੀਆ ਹੋਵੇ ਉੱਥੇ ਪੈਸੇ ਲਾਏ ਦਾ ਹੈ ਨਾ ਫਾਇਦਾ।
ਕਲਾਉਨ ਡਰਿੰਕ ਹੈ। ਆਹ ਦੇਖੋ LED, ਸਾਰਾ ਇਲੈਕਟ੍ਰੋਨਿਕ ਆ ਹੈ। ਇਹਨਾਂ ਨੂੰ ਉਹ ਥੋੜੀ ਦੇਖਣਗੇ ਯਾਰ। ਅਸੀਂ ਮੁੜ ਚੱਲਦੇ ਹਾਂ ਬਸ, ਅਗਾਂਹ ਵਾਲੀ ਮਾਰਕੀਟ ਚੱਲਦੇ ਹਾਂ ਉਧਰ। ਲਓ ਜੀ, ਫਰੂਟ ਦੀ ਰੇਹੜੀ ਵੀ ਆ ਗਈ ਇੱਥੇ, ਕੀਵੀ ਵਗੈਰਾ ਤੇ ਡਰੈਗਨ ਫਰੂਟ। ਆਵਾਕਾਡੋ ਆ। ਇੱਧਰ ਹੀ, ਇੱਧਰ ਹੀ, ਇੱਧਰ ਹੀ ਵਾਪਸ ਚੱਲਦੇ ਹਾਂ। ਉਧਰ ਗਾਂਹ ਵਾਲੀ ਮਾਰਕੀਟ ਇੱਕ ਹੋਰ, ਉਹ ਦੇਖੀ ਉਧਰ ਹੀ ਕੀ, ਉਹ ਪਤਾ ਨਹੀਂ ਕੀ ਕਹਿੰਦਾ, ਕੀ ਖਾ ਲਓ। ਲਓ ਜੀ, ਇਹ ਹੈਗੀ ਇਲੈਕਟ੍ਰਿਕ ਮਾਰਕੀਟ, ਇਲੈਕਟ੍ਰੋਨਿਕ, ਤੇ ਆਪਾਂ ਆਇਆਂਗੇ ਇੱਧਰ ਮਾਰਕੀਟ ਦਾ ਥੋੜਾ ਸਮਾਨ ਦੇਖਣ, ਤੇ ਸਮਾਨ ਲੈਣਾ ਸੀ ਆਪਾਂ ਨੇ, ਹੁਣ ਉਹਦਾ ਦੇਖਦੇ ਹਾਂ, ਕਰਦੇ ਹਾਂ ਪਤਾ ਕੀ ਗੱਲਬਾਤ ਹੈਗੀ। ਆ ਬੰਦੇ ਬਈ ਆਪਣੇ ਪਤਾ ਨਹੀਂ ਕਿੱਧਰ ਨੂੰ ਰੁਲ ਗਏ ਯਾਰ, ਬੰਦੇ ਨਹੀਂ ਲੱਭ ਰਹੇ। ਹੁਣ ਆਪਾਂ ਕਿਰਾਂ ਚੱਲਦੇ ਹਾਂ, ਕੀ ਗੱਲਬਾਤ ਆ ਪਤਾ ਕਰ ਲਈਏ ਇੱਕ ਵਾਰੀ। ਆਹ ਦੇਖੋ ਬਈ, ਇਲੈਕਟ੍ਰਿਕ ਦੀਆਂ ਸਾਰਾ ਸਮਾਨ ਇੱਥੇ ਮਿਲ ਜਾਂਦਾ, ਤੇ ਬਾਕੀ ਚੈੱਕ ਕਰ ਲਿਓ ਤੁਸੀਂ ਹਨਾ ਕੀ ਗੱਲਬਾਤ ਹੈਗੀ ਇੱਥੇ। ਟੋਟਲੀ A to Z ਬਈ, ਜਿਹੜੀ ਚੀਜ਼ ਤੁਹਾਨੂੰ ਇਲੈਕਟ੍ਰਿਕ ਦੀ ਚਾਹੀਦੀ ਆ ਉਹ ਇੱਥੇ ਅਵੇਲੇਬਲ ਹੈਗੀ ਆ। ਤੁਹਾਨੂੰ ਹਰ ਇੱਕ ਚੀਜ਼ ਇੱਥੇ ਮਿਲ ਜੂ।
दुकान लेकर बैठे हो यार, मैं तो अंदर से माल लेकर थैले में डाल के दे दिया, मैं घर पे जाके देखा तो जल ही नहीं रहा है।
थाने में कंप्लेन कर जा।
थाने में कंप्लेन करेगा?
हाँ, तो जाकर कर दे, कर दो।
हाँ, तू तो चूतिया बोल रहा है कि मेरा माल ही नहीं है।
नहीं है, मैं तो
हाँ, तो क्या कंप्लेंट कर रहा है? क्या कंप्लेंट कर रहा है तू?
ਚਲੋ।
कितने कितने लगी है?
उसमें कितनी लड़ी है?
ਆਹ ਹਾਲ ਆ ਵੀ ਦੇਖ ਲਓ ਦਿੱਲੀ ਦਾ। ਉਹ ਬਜ਼ੁਰਗ ਬੰਦੇ ਵਿਚਾਰੇ ਨੇ ਬੱਲਬ ਲਿਆ ਸੀ ਤੇ ਪੈਕਿੰਗ ਇਹ ਮੁੰਡੇ ਨੇ ਅੰਦਰ ਜਾ ਕੇ ਕੋਈ ਹੋਰ ਬੱਲਬ ਚੇਂਜ ਕਰਕੇ ਪਾਤਾ, ਪਤਾ ਨਹੀਂ ਰੱਬ ਜਾਣਦਾ ਬਾਈ ਉਹੀ ਬੱਲਬ ਸੀਗਾ। ਪਰ ਇਹ ਕਹਿੰਦਾ ਵੀ ਜਦੋਂ ਮੈਂ ਘਰੇ ਜਾ ਕੇ ਚਲਾਇਆ, ਕਹਿੰਦਾ ਬੱਲਬ ਚੱਲਿਆ ਹੀ ਨਹੀਂ ਹੈਗਾ। ਤਾਂ ਕਰਕੇ ਉਹ ਹੁਣ ਉਹਦੇ ਨਾਲ ਲੜ ਰਿਹਾ ਸੀਗਾ, ਜਿੱਦ ਬਹਿਸ ਕਰ ਰਿਹਾ ਸੀ। ਉਹ ਮੁੱਕਰ ਹੀ ਗਿਆ ਬੰਦਾ, ਉਹ ਕਹਿੰਦਾ ਮੈਥੋਂ ਤਾਂ ਤੂੰ ਲੈ ਕੇ ਨਹੀਂ ਗਿਆ ਸਮਾਨ, ਮੇਰਾ ਹੈ ਹੀ ਨਹੀਂ। ਇਹ ਚੀਜ਼ ਜ਼ਿਆਦਾ ਚੱਲ ਰਹੀ ਆ ਵੀ ਤੁਸੀਂ ਵੀ ਜਿਹੜੀ ਵੀ ਜੇ ਇੱਥੋਂ ਕੋਈ ਚੀਜ਼ ਲੈਣੀ ਆ ਤੁਸੀਂ, ਉਹ ਤੁਸੀਂ ਨਾਲ ਦੀ ਨਾਲ ਉੱਥੇ ਖੜ੍ਹ ਕੇ ਪੈਕ ਕਰਵਾ ਲਓ ਜਾਂ ਤਾਂ, ਅਤੇ ਜਾਂ ਆਪਦੀ ਧਿਆਨ ਨਾਲ ਚੀਜ਼ ਖਰੀਦੋ, ਕੋਈ ਕੰਪਨੀ ਦੀ ਖਰੀਦ ਲਓ, ਚਾਰ ਪੈਸੇ ਤੁਹਾਨੂੰ ਮਹਿੰਗੀ ਜ਼ਰੂਰ ਪੈ ਜੂਗੀ, ਪਰ ਚੀਜ਼ ਮਾੜੀ ਨਾ ਹੋਵੇ। ਇਹ ਨਾ ਹੋਵੇ ਤੁਸੀਂ ਆਉਂਦੇ ਆਉਂਦੇ ਘਰੇ ਆਉਂਦੇ ਨੂੰ ਤੁਹਾਡੇ ਚੀਜ਼ ਬੰਦ ਹੀ ਹੋ ਜੇ, ਚੱਲੇ ਨਾ ਮੁੜ ਕੇ।
ਇਹ ਆ ਵੀ ਸਾਰੀ ਇਲੈਕਟ੍ਰਿਕ ਮਾਰਕੀਟ। ਲਓ ਜੀ, ਨਾਨਾ ਸ਼ੇਕ। ਹਾਂ, ਸਮੈਲ ਬਹੁਤ ਸੋਹਣੀ ਹੁੰਦੀ ਹੈ ਨਾ ਜੀ ਸਮਾਨ ਜੀ। ਹਾਂ, ਤੇ ਆਪਕੀ ਟੈਂਕੀ ਭਰ ਗਈ ਹੈ। ਤਕਰੀਬਨ ਜਿਹੜਾ ਸਮਾਨ ਮੈਂ ਕਹਿੰਦਾ ਪੰਜਾਬ ਜਾਂਦਾ, ਉਹ ਆਹੀ ਮਾਰਕੀਟ 'ਚੋਂ ਜਾਂਦਾ, ਕਿਉਂਕਿ ਇੱਥੇ ਸਸਤਾ ਹੋਣ ਦੇ ਬਾਵਜੂਦ ਆਪਣੇ ਥੋੜ੍ਹਾ ਜਿਹਾ ਨਾ ਸਸਤਾ ਲੈ ਕੇ ਰਾਜੀ ਹੁੰਦੇ ਨੇ ਲੋਕ, ਹਨਾ, ਕਿ ਸਮਾਨ ਸਸਤਾ ਮਿਲੇ ਆਪਾਂ ਨੂੰ, ਵਧੀਆ 'ਚ ਮਿਲੇ। ਉਹ ਸਮਾਨ ਤਕਰੀਬਨ ਤਕਰੀਬਨ ਬਹੁਤ ਜ਼ਿਆਦਾ ਇੱਥੋਂ ਹੀ ਆਉਂਦਾ ਇੱਥੇ। ਇਹ ਨਹੀਂ ਕਿ ਗੁਰਵਿੰਦਰ ਲੈ ਕੇ ਆਉਣਾ ਪਊਗਾ। ਇਹ ਬਈ ਛੋਟੀ ਛੋਟੀ ਦੁਕਾਨਾਂ ਤੇ ਰਿਪੇਅਰ ਵਾਲੀਆਂ ਦੁਕਾਨਾਂ ਵੀ ਨੇ, ਤੇ ਨਵਾਂ ਸਮਾਨ ਖਰੀਦਣਾ ਉਹ ਵੀ ਸਾਰਾ ਕੁਝ ਹੈਗਾ ਬਾਈ। LED light ਦਾ ਰਿਪੇਅਰ ਕਰਦੇ ਨੇ ਬਾਈ।
2-3 ਸਾਲ ਪਹਿਲਾਂ ਵੀ ਆਇਆ ਸੀ ਮੈਂ ਇੱਥੇ ਦਿੱਲੀ, ਅਤੇ ਉਦੋਂ ਥੋੜ੍ਹਾ ਸਮਾਨ ਲੈ ਕੇ ਗਿਆ ਸੀ ਇੱਥੋਂ ਨਾ।
ਇਹ ਬਾਈ ਕੋਈ ਹਾਲ ਆ ਇੱਧਰ।
ਮੇਰੇ ਨਾਲ ਮੇਰੇ ਦੋਸਤ ਸੀ, ਉਹਨੇ ਪਾਵਰ ਬੈਂਕ ਲੈ ਲਈ, ਪਾਵਰ ਬੈਂਕ ਫੋਨ ਚਾਰਜ ਕਰਨ ਵਾਸਤੇ। ਇੱਥੋਂ ਤਾਂ ਚਲੋ ਉਹਨੇ ਮਾੜਾ ਮੋਟਾ ਕੀਤਾ ਚਾਰਜਰ। ਜਦੋਂ ਅਸੀਂ ਇੱਥੋਂ ਟ੍ਰੇਨ ਚੜ੍ਹੇ ਬੈਠੇ ਟ੍ਰੇਨ ਦੇ ਵਿੱਚ ਅਤੇ ਚਾਰਜ ਲਾਇਆ, ਚਾਰਜ ਨਾ ਕਰੇ ਪਾਵਰ ਬੈਂਕ। ਪਾਵਰ ਬੈਂਕ ਵੀ ਚਾਰਜ ਕੀਤੀ, ਉਹ ਵੀ ਨਾ ਚਾਰਜ ਹੋਵੇ। ਅਤੇ ਜਦੋਂ ਉਹਨੂੰ ਦੇਖਿਆ ਨਾ ਅਸੀਂ ਧਿਆਨ ਦੇ ਨਾਲ ਖੋਲ੍ਹ ਕੇ ਦੇਖਿਆ ਕੀ ਚੱਕਰ ਆ ਇਹ, ਉਹਦੇ ਵਿੱਚ ਇੱਕ ਤਾਂ 1100 ਜਿਹੜੇ ਆਪਣੇ ਨੋਕੀਆ ਫੋਨ ਹੁੰਦੇ ਨੇ ਹੈ ਨਾ, ਇੱਕ ਤਾਂ ਨੋਕੀਆ ਫੋਨ ਦੇ ਉਹਦੇ ਵਿੱਚ ਬੈਟਰੀ, ਅਤੇ ਬਾਕੀ ਬਈ ਉਹਦੇ 'ਚ ਮਿੱਟੀ ਮੁੱਟੀ ਭਰੀ ਪਈ।
ਲੋ ਬਈ, ਆਪਾਂ ਭੀੜ ਦੇ ਵਿੱਚੋਂ ਚੱਲੇ ਹਾਂ ਹੁਣ ਬਾਹਰ ਨੂੰ, ਤੇ ਜਾ ਕੇ ਅੱਗੇ ਪਤਾ ਕਰਦੇ ਹਾਂ ਕੀ ਗੱਲਬਾਤ ਹੈਗੀ, ਤੇ ਆਪਣੇ ਦੋਸਤਾਂ ਨੂੰ ਮਿਲਦੇ ਆਪਾਂ। ਇੱਥੇ ਯਾਰ ਜਿਹੜੇ ਮਰਜ਼ੀ ਤੁਸੀਂ ਬਾਜ਼ਾਰ 'ਚ ਵਗ ਜਾਓ ਨਾ ਦਿੱਲੀ 'ਚ, ਬਹੁਤ ਜ਼ਿਆਦਾ ਇਕੱਠ ਹੁੰਦਾ, ਬਹੁਤ ਜ਼ਿਆਦਾ। ਇਹ ਮਾਰਕੀਟ ਆ ਗਈ ਬਾਈ। ਥੋੜਾ ਸਮਾਨ ਬਸ ਹੁੰਦਾ ਇੱਥੇ ਕੱਚ ਪਿੱਛੇ ਆ ਵੀ ਵਿੱਚ ਹੀ ਹੁੰਦਾ, ਮਿਕਸ ਆ, ਪਰ ਤੁਸੀਂ ਜਿਹੜਾ ਵੀ ਸਮਾਨ ਲੈਣਾ ਹਨਾ, ਥੋੜਾ ਦੇਖ ਕੇ ਲੈ ਲਿਆ ਕਰੋ।
ਆਪਾਂ ਬਈ ਇਲੈਕਟ੍ਰੋਨਿਕ ਹੀ ਇਲੈਕਟ੍ਰੋਨਿਕ ਸੀ ਇੱਥੇ ਸਾਰਾ ਸਮਾਨ ਹੀ ਤੁਹਾਨੂੰ ਇਸ ਮਾਰਕੀਟ ਹੀ ਇਲੈਕਟ੍ਰੋਨਿਕ ਆ, ਤੁਹਾਨੂੰ ਸਾਰਾ ਸਮਾਨ ਹੀ ਇਲੈਕਟ੍ਰੋਨਿਕ ਦਾ ਮਿਲੂਗਾ ਇੱਥੇ। ਆਹ ਸਮਾਨ ਦੇ ਹਥੌੜੀਆਂ, ਪੇਚਕਸ, ਪਲਾਸ ਹਨਾ, ਤੇ ਜਿੰਨਾ ਵੀ ਇਲੈਕਟ੍ਰਿਕ ਸਮਾਨ ਆ ਬਿਜਲੀ ਦਾ ਸਾਰਾ ਤੁਹਾਨੂੰ ਇਹੀ ਮਿਲੂਗਾ। ਇਲੈਕਟ੍ਰਿਕ ਮਾਰਕੀਟ, ਹਾਂ ਹੈਗੀ ਇਲੈਕਟ੍ਰਿਕ ਮਾਰਕੀਟ ਹੀ ਆ ਸਾਰੀ। ਇਹ ਮੰਦਰ ਆ ਗਏ ਵੀਰੇ, ਤੇ ਉਧਰ ਗੁਰਦੁਆਰਾ ਸਾਹਿਬ ਆ ਗਿਆ, ਚਾਂਦਨੀ ਚੌਂਕ, ਔਰ ਇੱਧਰ ਆ ਗਿਆ ਬਾਈ ਰੈੱਡ ਫੋਰਟ, ਲਾਲ ਕਿਲਾ। ਇਹ ਧਰਨਗੇ ਚੇਪੀ ਕਿਸੇ ਦੇ ਆ ਬਾਈ, ਆਪਣੇ ਵਾਲੇ ਰੇਟ ਤੇ ਆ ਗਏ।
ਹਾਂਜੀ, ਜਿਵੇਂ ਪਹਿਲੇ ਵੀ ਦੋ ਤਿੰਨ ਵਾਰ ਦਿੱਲੀ ਆ ਚੁੱਕਿਆ ਗਾ, ਮਾਰਕੀਟ ਘੁੰਮਿਆ, ਤੇ ਇਸ ਵਾਰ ਵੀ ਮੈਨੂੰ ਬਹੁਤ ਵਧੀਆ ਫੀਲ ਹੋਇਆ, ਕਿਉਂਕਿ ਥੋੜ੍ਹੀ ਗਰਮੀ ਜ਼ਰੂਰ ਆ ਜ਼ਿਆਦਾ, ਤੇ ਫਿਰ ਵੀ ਸ਼ਾਮ ਦਾ ਟਾਈਮ ਆ, ਮੌਸਮ ਥੋੜ੍ਹਾ ਠੰਡਾ ਹੋ ਗਿਆ, ਇਸ ਕਰਕੇ ਬਹੁਤ ਵਧੀਆ ਲੱਗਿਆ ਮੈਨੂੰ।
ਚਲੋ ਜੀ, ਹੁਣ ਤੁਹਾਨੂੰ ਅੱਗੇ ਦਿਖਾਉਣੇ ਆ ਪ੍ਰਸ਼ਾਦ ਦੀ ਦੁਕਾਨ।
ਤੇ ਬਾਕੀ ਬਈ ਤੁਸੀਂ ਇੱਥੇ ਆਏ ਹੋ ਤਾਂ ਜ਼ਰੂਰ ਆਪਣਾ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ ਵੀਡੀਓ ਕਿੱਦਾਂ ਲੱਗੀ।
ਹਾਂਜੀ ਹੈਂ।
ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੇਸਬੁੱਕ ਪੇਜ ਨੂੰ ਫੋਲੋ ਕਰ ਲਿਓ। ਚੰਗਾ ਜੀ, ਸਤਿ ਸ੍ਰੀ ਅਕਾਲ, ਰੱਬ ਰਾਖਾ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।